Dasuya ਵਿੱਚ ਇੱਕ ਚੋਰ ਦੀ ਘਟੀਆ ਕਰਤੂਤ ਸਾਹਮਣੇ ਆਈ ਹੈ, ਜਿੱਥੇ ਕਿ ਚੋਰ ਦੇ ਵੱਲੋਂ ਦਿਨ ਦਿਹਾੜੇ ਹੀ ਮੰਦਿਰ ਅੰਦਰ ਦਾਖਲ ਹੋ ਕੇ ਮੰਦਿਰ ਦੀ ਗੋਲਕ ਨੂੰ ਤੋੜ ਕੇ ਉਸ ਵਿੱਚੋਂ ਨਕਦੀ ਲੈ ਕੇ ਚੋਰ ਫਰਾਰ ਹੋ ਗਿਆ। ਇਹ ਚੋਰ ਦਿਨ ਦਿਹਾੜੇ ਆਉਂਦਾ ਹੈ ਤੇ ਬੜੀ ਹੀ ਸ਼ਰਧਾ ਦੇ ਨਾਲ ਮੰਦਿਰ ਦੇ ਬਾਹਰ ਚੱਪਲਾਂ ਉਤਾਰ ਕੇ ਮੰਦਿਰ ਅੰਦਰ ਮੱਥਾ ਟੇਕਣ ਦੇ ਬਹਾਨੇ ਦਾਖਲ ਹੁੰਦਾ ਹੈ ਅਤੇ ਮੰਦਿਰ ਅੰਦਰ ਦਾਖਲ ਹੋਣ ਤੋਂ ਬਾਅਦ ਮੰਦਿਰ ਅੰਦਰ ਦੀ ਗੋਲਕ ਨੂੰ ਤੋੜ ਕੇ ਉਸ ਅੰਦਰੋਂ ਨਕਦੀ ਚੋਰੀ ਕਰਕੇ ਚੁੱਪਚਾਪ ਬਾਹਰ ਆਉਂਦਾ ਹੈ ਤੇ ਇੰਜ ਜਿਵੇਂ ਕੁਝ ਹੋਇਆ ਹੀ ਨਾ ਹੋਵੇ, ਇਸ ਤਰ੍ਹਾਂ ਦੇ ਨਾਲ ਚੁੱਪਚਾਪ ਉੱਥੋਂ ਫਰਾਰ ਹੋ ਜਾਂਦਾ ਹੈ। ਪਰ ਉੱਥੇ ਹੀ ਉਸ ਦੀ ਇਹ ਘਟੀਆ ਕਰਤੂਤ ਨੇੜੇ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਈ। ਇਸ ਤੋਂ ਬਾਅਦ ਜਦੋਂ ਮੰਦਿਰ ਦੇ ਸੇਵਾਦਾਰ ਮੰਦਿਰ ਦੇ ਅੰਦਰ ਜਾਂਦੇ ਹਨ ਤਾਂ ਉਹਨਾਂ ਦੇ ਪੈਰਾਂ ਹੇਠਾਂ ਜ਼ਮੀਨ ਨਿਕਲ ਜਾਂਦੀ ਹੈ ਅਤੇ ਇਸ ਦੀ ਸੂਚਨਾ ਤੁਰੰਤ ਦਸੂਹਾ ਪੁਲਿਸ ਨੂੰ ਦਿੱਤੀ ਜਾਂਦੀ ਹੈ। ਘਟਨਾ ਦਸੂਹਾ ਅਧੀਨ ਆਉਂਦੇ ਪਿੰਡ ਬਾਜਾਚੱਕ ਦੀ ਹੈ, ਜਿਸ ਬਾਰੇ ਜਾਣਕਾਰੀ ਦਿੰਦਿਆਂ ਮੰਦਿਰ ਪ੍ਰਬੰਧਕ ਗੁਰਪਿੰਦਰ ਸਿੰਘ ਅਤੇ ਪਿੰਡ ਦੇ ਸਰਪੰਚ ਹਰਜੀਤ ਸਿੰਘ ਨੇ ਦੱਸਿਆ ਕਿ ਸਾਡੇ ਪਿੰਡ ਬਾਜਾਚੱਕ ਦੇ ਬਾਬਾ ਬਾਲਕ ਨਾਥ ਦੇ ਮੰਦਿਰ ਚੋਂ ਲੰਘੀ 3 ਮਈ ਨੂੰ ਸ਼ਾਮ 4 ਵਜੇ ਦੇ ਕਰੀਬ ਇੱਕ ਚੋਰ ਮੰਦਿਰ ਅੰਦਰ ਮੱਥਾ ਟੇਕਣ ਦੇ ਬਹਾਨੇ ਆ ਕੇ ਮੰਦਿਰ ਅੰਦਰ ਲੱਗੀ ਗੋਲਕ ਨੂੰ ਤੋੜ ਕੇ ਉਸ ਵਿੱਚੋਂ ਤਕਰੀਬਨ 35 ਤੋਂ 40 ਹਜ਼ਾਰ ਦੀ ਨਕਦੀ ਚੋਰੀ ਕਰਕੇ ਫਰਾਰ ਹੋ ਗਿਆ। ਉਹਨਾਂ ਦੱਸਿਆ ਕਿ ਜਦੋਂ ਤੱਕ ਉਹਨਾਂ ਨੂੰ ਇਸ ਦਾ ਪਤਾ ਲੱਗਾ, ਉਸ ਸਮੇਂ ਤੱਕ ਉਹ ਵਿਅਕਤੀ ਉਸ ਜਗ੍ਹਾ ਤੋਂ ਫਰਾਰ ਹੋ ਚੁੱਕਾ ਸੀ, ਪਰ ਉਸ ਦੀ ਇਹ ਘਟੀਆ ਕਰਤੂਤ ਮੰਦਿਰ ਦੇ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸ਼ਰੇਆਮ ਇੱਕ ਵਿਅਕਤੀ ਆਉਂਦਾ ਹੈ ਤੇ ਮੰਦਿਰ ਅੰਦਰ ਦਾਖਲ ਹੋ ਕੇ ਮੰਦਿਰ ਦੀ ਗੋਲਕ ਵਿੱਚੋਂ ਨਕਦੀ ਚੋਰੀ ਕਰਕੇ ਫਰਾਰ ਹੋ ਜਾਂਦਾ ਹੈ। ਅਤੇ ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਸ ਤਰ੍ਹਾਂ ਦੀ ਘਟੀਆ ਕਰਤੂਤ ਕਰਨ ਵਾਲੇ ਚੋਰ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਅਤੇ ਇਸ ਤਰ੍ਹਾਂ ਦੀਆਂ ਹੋ ਰਹੀਆਂ ਚੋਰੀ ਦੀਆਂ ਵਾਰਦਾਤਾਂ ਦੇ ਉੱਤੇ ਠੱਲ੍ਹ ਪਾਈ ਜਾਵੇ। ਉੱਥੇ ਇਸ ਸੰਬੰਧੀ ਜਾਂਚ ਅਧਿਕਾਰੀ ਐਸਏ ਅਨਿਲ ਕੁਮਾਰ ਨੇ ਦੱਸਿਆ ਕਿ ਚੋਰਾਂ ਨੂੰ ਜਲਦੀ ਹੀ ਫੜ ਲਿਆ ਜਾਵੇਗਾ। ਸੀਸੀਟੀਵੀ ਦੇ ਆਧਾਰ ਦੇ ਉੱਤੇ ਚੋਰ ਦੀ ਪਹਿਚਾਣ ਕੀਤੀ ਜਾ ਰਹੀ ਹੈ ਅਤੇ ਜਲਦੀ ਹੀ ਚੋਰ ਸਲਾਖਾਂ ਦੇ ਪਿੱਛੇ ਹੋਣਗੇ।
ਮੇਰਾ ਨਾਮ ਭਾਜੀ ਗੁਰਪਿੰਦਰ ਸਿੰਘ, ਪਿੰਡ ਬਾਜਾ ਚੱਕ। ਤੇ ਆਪਣੇ ਪਿੰਡ ਦੇ ਵਿੱਚ ਇੱਥੇ ਬਾਬਾ ਬਾਲਕ ਨਾਥ ਜੀ ਦਾ ਮੰਦਿਰ ਸੀ ਘਰੇ, ਤੇ ਉਹ ਆਪਣੇ 3 ਮਈ ਕੋਈ ਸ਼ਾਮੀ ਕੋਈ 4 ਵੱਜ ਕੇ 25 ਕੁ ਮਿੰਟ ਦੇ ਮੰਦਿਰ ਦੇ ਵਿੱਚ ਚੋਰੀ ਹੋਈ ਆ। ਤੇ ਉਹ ਚੋਰ ਆਪਣੇ 35 ਤੋਂ 40 ਕੁ ਹਜ਼ਾਰ ਰੁਪਇਆ ਚੋਰੀ ਕਰਕੇ ਗੱਲੇ ਵਿੱਚੋਂ ਲੈ ਗਿਆ।
ਪੈਸੇ ਚੋਰੀ ਕਰਕੇ ਲੈ ਗਏ ਜਾਂ ਹੋਰ ਵੀ ਕੁਝ?
ਨਹੀਂ ਭਾਜੀ, ਪੈਸੇ ਸੀਗੇ ਝੋਲੀ ਦੇ ਵਿੱਚ, ਪੈਸੇ ਸੀ ਜਿੰਨੇ ਜਾਂ ਗੱਲੇ ਦੇ ਵਿੱਚ ਪੈਸੇ ਸੀਗੇ, ਉਹ ਸਾਰੇ ਚੋਰੀ ਕਰਕੇ ਲੈ ਗਿਆ। ਬਾਕੀ ਉਹ ਥੋੜੀ ਬਹੁਤੀ ਤੋੜਬਾਈ ਕੋਈ ਜ਼ਿਆਦਾ ਨਹੀਂ ਕੀਤੀ ਉਹਨੇ, ਐਵੇਂ ਕਹਿ ਦਈਏ ਕੋਈ ਬੇਅਦਬੀ ਦਾ ਕੋਈ ਜ਼ਿਆਦਾ ਨਹੀਂ ਕੀਤੀ।
ਕੋਈ ਪਛਾਣ ਹੋਈ ਉਹਦੀ?
ਹਾਂਜੀ, ਪਛਾਣ ਭਾਜੀ ਉਹਦੇ ਸੀਸੀਟੀਵੀ ਕੈਮਰੇ ਦੇ ਵਿੱਚ ਉਹਦੀ ਵੀਡੀਓ ਸਾਰੀ ਬਣੀ ਹੋਈ ਆ, ਆਉਂਦੇ ਦੀ, ਜਾਂਦੇ ਦੀ, ਮੰਦਿਰ ਚੋਂ ਨਿਕਲਦੇ ਵੜਦੇ ਦੀ ਸਾਰੀ ਵੀਡੀਓ ਬਣੀ ਹੋਈ ਆ।
ਪੁਲਿਸ ਪ੍ਰਸ਼ਾਸਨ ਨੂੰ ਇਸ ਦੀ?
ਹਾਂਜੀ ਭਾਜੀ, ਪੁਲਿਸ ਪ੍ਰਸ਼ਾਸਨ ਨੂੰ ਰਿਪੋਰਟ ਕਰ ਦਿੱਤੀ ਹੋਈ ਆ ਤੇ ਉਹਨਾਂ ਨੂੰ ਵੀ ਲਿਖ ਕੇ ਦਿੱਤੀ ਹੋਈ, ਐਪਲੀਕੇਸ਼ਨ ਦੇ ਦਿੱਤੀ ਹੋਈ ਆ ਵੀ ਉਹ ਜਲਦੀ ਤੋਂ ਜਲਦੀ ਜੋ ਵੀ ਬਣਦੀ ਕਾਰਵਾਈ ਬੰਦੇ ਨੂੰ ਫੜ ਕੇ ਕੀਤੀ ਜਾਵੇ ਸਰਕਾਰੀ।
ਕਹਿਣਾ ਪੁਲਿਸ ਪ੍ਰਸ਼ਾਸਨ? ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਤੋਂ, ਪੁਲਿਸ ਪ੍ਰਸ਼ਾਸਨ?
ਪੁਲਿਸ ਪ੍ਰਸ਼ਾਸਨ ਨੂੰ ਇਹ ਵੀ ਭਾਜੀ, ਹੁਣ ਕੱਲ ਨੂੰ ਜਿੱਦਾਂ ਅੱਜ ਇਹ ਵਾਰਦਾਤ ਕੋਈ ਕਰਕੇ ਗਿਆ ਘਰਾਂ ਦੇ ਵਿੱਚ, ਕੱਲ ਨੂੰ ਕੋਈ ਹੋਰ ਵੀ ਕਰ ਸਕਦਾ ਕਿੱਦਾਂ ਵੀ ਆ। ਇਹਨੂੰ ਫੜ ਕੇ ਜਲਦੀ ਤੋਂ ਜਲਦੀ ਬੰਦੇ ਨੂੰ ਪੁੱਛ ਕੇ ਕੀਤੀ ਜਾਵੇ ਕਿੱਥੇ ਦਾ ਕਿੱਥੇ ਦਾ ਨਹੀਂ ਹੈਗਾ ਇਹ।
ਪਿੰਡ ਬਾਇਚੱਕ ਦੇ ਮੰਦਰ?
ਹਾਂਜੀ, ਪਿੰਡ ਬਾਜਾ ਚੱਕ ਦੇ ਵਿੱਚ ਹੀ ਹੈ ਜੀ ਮੰਦਿਰ ਹੈ, ਬਾਬਾ ਬਾਲਕ ਨਾਥ ਜੀ ਦਾ ਮੰਦਿਰ ਹੈ।
ਸਰਪੰਚ ਪਿੰਡ ਬਾਜਾ ਚੱਕ ਹਰਜੀਤ ਸਿੰਘ।
ਕੀ ਬਾਤ ਹੋਈ ਭਾਜੀ?
ਪਿੰਡ ਵਿੱਚ ਨਾ ਇਹ ਗੁਰਪਿੰਦਰ ਨਾਮ ਦਾ ਲੜਕਾ ਆਇਆ ਸਾਡੇ ਪਿੰਡ ਦਾ, ਟੈਂਟ ਹਾਊਸ ਦਾ ਕੰਮ ਕਰਦਾ। ਇਹਨਾਂ ਨੇ ਗੁਰਧਾਰਨਾ ਕੀਤੀ ਤੇ ਮੰਦਿਰ ਬਣਾਇਆ ਪਿੰਡ ਆਪਣੇ ਘਰ ਵਿੱਚ ਬਾਬਾ ਬਾਲਕ ਨਾਥ ਜੀ ਦਾ। ਇਹਨਾਂ ਨੇ ਮੈਨੂੰ ਇਤਲਾਹ ਦਿੱਤੀ ਕਿ ਸਰਪੰਚ ਸਾਹਿਬ, ਕਿ ਸਾਡੇ ਚੋਰੀ ਹੋ ਗਈ ਤੇ ਗੋਲਕ ਦੇ ਵਿੱਚ 35 ਤੋਂ 40 ਹਜ਼ਾਰ ਰੁਪਈਆ ਸੀਗਾ ਤੇ ਜਿਹਦੀ ਬਕਾਇਦਾ ਸੀਸੀਟੀਵੀ 'ਚ ਰਿਕਾਰਡਿੰਗ ਵੀ ਹੋਈ ਆ। ਤੇ ਮੈਂ ਮੌਕੇ ਤੇ ਜਾ ਕੇ ਦੇਖਿਆ ਤੇ ਚੋਰੀ ਵਾਕਈ ਹੋਈ ਆ। ਤੇ ਮੈਂ ਪ੍ਰਸ਼ਾਸਨ ਅੱਗੇ ਮੰਗ ਕਰਦਾ, ਇਹਦੀ ਦਰਖਾਸਤ ਦਿੱਤੀ ਗਈ ਆ ਥਾਣੇ, ਮੈਂ ਪ੍ਰਸ਼ਾਸਨ ਅੱਗੇ ਮੰਗ ਕਰਦਾ ਕਿ ਇਹਨਾਂ ਚੋਰੀਆਂ ਨੂੰ ਲਗਾਮ ਲਗਾਈ ਜਾਵੇ ਅਤੇ ਚੋਰ ਨੂੰ ਜਲਦੀ ਜਲਦੀ ਫੜਿਆ ਜਾਵੇ ਤਾਂ ਕਿ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਆ, ਇਹਨਾਂ ਨੂੰ ਠੱਲ ਪਾਈ ਜਾਵੇ।